Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਅੱਜ ਬਣਾਉਣ ਲੱਗੀ ਹਾਂ ਮੈਂ sandwich, ਆਲੂ ਵਾਲਾ sandwich. ਕਾਫੀ ਟਾਈਮ ਤੋਂ ਬਣਾਇਆ ਨਹੀਂ ਸੀਗਾ ਤੇ ਮੈਂ ਕਿਹਾ ਅੱਜ ਮੈਂ ਬਣਾ ਹੀ ਲੈਂਦੀ ਹਾਂ sandwich. ਤੇ ਵੈਸੇ ਤਾਂ ਮੈਂ sandwich ਬਣਾਉਂਦੇ ਆ, ਨੋਰਮਲ ਸਿੰਪਲ ਬਣਾਉਂਦੀ ਹਾਂ। ਆਲੂ ਵਾਲਾ ਮੈਂ ਹੁਣ ਕਾਫੀ ਟਾਈਮ ਬਾਅਦ ਬਣਾਉਣ ਲੱਗੀ ਹਾਂ। ਆਲੂ ਬੋਇਲ ਕਰ ਲਏ ਸੀਗੇ, ਖੀਰਾ ਕੱਟ ਲਿਆ ਸੀਗਾ ਤੇ ਇਹਦੇ ਵਿੱਚ ਮੈਂ ਖੀਰਾ ਵੀ ਪਾਉਂਗੀ। ਕਈ ਵਾਰੀ sandwich ਨਾ ਵਧੀਆ ਵੀ ਲੱਗਦਾ ਆ ਖਾ, ਮਤਲਬ ਚਾਹ ਨਾਲ ਖਾਣ ਨੂੰ ਟੇਸਟੀ ਲੱਗਦਾ ਆ। ਤੇ ਮੈਂ ਦੁਪਹਿਰ ਦਾ ਟਾਈਮ ਆ, ਮੈਂ ਕਿਹਾ ਅੱਜ ਰੋਟੀ ਨਹੀਂ ਬਣਾਉਂਦੀ, ਆਪਾਂ sandwich ਹੀ ਬਣਾਵਾਂਗੇ। ਇੱਥੇ ਬਾਬੂ ਕੋ ਆਪਣਾ ਮੇਰਾ ਵਲੋਗ ਸ਼ੂਟ ਕਰ ਰਿਹਾ ਆ। ਬਸ ਬਾਬੂ ਕੋ ਫੋਨ ਆ, ਤੁਹਾਨੂੰ ਪਤਾ ਹੀ ਆ, ਕੈਮਰਾ ਹਿਲਣਾ ਹੀ ਹਿਲਣਾ ਆ। ਔਰ ਤੇ ਮੈਂ ਇੱਥੇ ਨਾ ਆਲੂ ਮੈਸ਼ ਕਰ ਰਹੀ ਸੀ। ਆਪਾਂ ਆਲੂ ਉਹਨਾਂ ਜੋ ਮੈਸ਼ਰ ਵਾਲਾ ਹੁੰਦਾ, ਉਹਨਾਂ ਵੀ ਮੈਸ਼ ਕਰ ਸਕਦੇ, ਪਰ ਮੈਂ ਹੱਥ ਨਾਲ ਹੀ ਕਰ ਕਰ ਰਹੀ ਸੀ ਕਿਉਂਕਿ ਦੋ ਚਾਰ ਹੀ sandwich ਬਣਾਉਣੇ ਸੀ, ਦੋ ਤਿੰਨ ਹੀ ਆਲੂ ਮੈਂ ਬੋਇਲ ਕੀਤੇ ਸੀਗੇ। ਮਸਾਲਾ ਵਗੈਰਾ ਮੈਂ ਇਹਦੇ ਵਿੱਚ ਪਾ ਲਿਆ, ਜੋ ਜੋ ਪੈਣਾ, ਨਮਕ, ਥੋੜ੍ਹਾ ਨਮਕ ਪਾਇਆ, ਲਾਲ ਮਿਰਚ, ਗਰਮ ਮਸਾਲਾ ਤੇ ਥੋੜ੍ਹਾ ਜਿਹਾ ਮੈਂ ਚਾਟ ਮਸਾਲਾ ਵੀ ਪਾਇਆ ਸੀ। ਇਹਨਾਂ ਬਹੁਤ ਟੇਸਟੀ ਬਣੇ ਸੀ sandwich. ਬਸ ਇੱਥੇ ਦੁਪਹਿਰ ਦਾ ਟਾਈਮ ਆ, ਸਿੱਧੀ ਧੁੱਪ ਆ ਜਾਂਦੀ ਹੈ। ਧੁੱਪ ਆਉਣ ਤੋਂ ਪਹਿਲਾਂ ਮੈਂ ਕਿਹਾ ਮੈਂ ਫਟਾਫਟ ਨਾ ਆਪਣਾ ਜੋ ਕਿਚਨ ਦਾ ਮੇਰਾ ਕੰਮ ਆ, ਮੈਂ ਕੰਪਲੀਟ ਕਰ ਲਾਂ। ਬਰਤਨ ਵੀ ਸ਼ਾਇਦ ਮੈਂ ਧੋ ਦਿੱਤੇ ਸੀਗੇ ਤੇ ਕਿਚਨ ਨਾ ਉਹ ਧੁੱਪ ਆਉਣ ਤੋਂ ਪਹਿਲਾਂ ਮੈਂ ਫਟਾਫਟ ਬਣਾ ਬਣਾਉਣ ਲੱਗ ਪਈ ਸੀਗੀ। ਤੇ ਇੱਥੇ ਮੈਂ ਬ੍ਰੈਡ ਦੇ ਉੱਪਰ ਪਹਿਲਾਂ ਸੋਸ ਲਗਾਈ, ਫਿਰ ਉਸ ਤੋਂ ਬਾਅਦ ਮੈਂ ਮਿਊਨੀਸ ਜਿਹੜੀ ਪਈ ਹੈ ਨਾ ਕੋਲ, ਇਹ ਵਾਲੀ ਵੀ ਲਗਾਉਂਗੀ। ਆਲੂ ਦੀ ਜੋ ਪਿੱਠੀ ਬਣਾ ਕੇ ਰੱਖੀ ਸੀਗੀ, ਉਹ ਮੈਂ ਹੁਣ ਆਲੂ ਉੱਪਰ ਲਗਾ ਦਿੱਤੇ ਆ ਤੇ ਵਾਈਟ ਮਿਊਨੀਸ ਆ ਇਹ ਵਾਲੀ, ਹੁਣ ਇਹ ਵੀ ਲਗਾਉਂਗੀ। ਇਹ ਨਾਲ ਟੇਸਟ ਬਹੁਤ ਵਧੀਆ ਆਉਂਦਾ। ਗ੍ਰੀਨ ਚਿਲੀ ਹੈ ਨਹੀਂ ਸੀ, ਗ੍ਰੀਨ ਚਟਨੀ ਕੋਈ ਵੀ ਨਾ, ਉਹ ਵੀ ਆਪਾਂ ਲਗਾ ਸਕਦੇ ਹਾਂ। ਉਹ ਮੇਰੇ ਕੋਲ ਹੈ ਨਹੀਂ ਸੀਗੀ, ਜੇ ਉਹ ਹੁੰਦੀ ਆ ਤਾਂ ਮੈਂ ਉਹ ਵੀ ਲਗਾਉਂਦੀ, ਕਿਉਂਕਿ ਇੱਕ ਦਿਨ ਇੱਕ ਦੋ ਦਿਨ ਪਹਿਲਾਂ ਹੀ ਮੈਂ ਚਟਨੀ ਬਣਾਈ ਸੀ ਪੁਦੀਨੇ ਦੀ। ਮੇਰੇ ਉਸ ਟਾਈਮ ਦਿਮਾਗ 'ਚ ਨਹੀਂ ਆਇਆ ਕਿ ਮੈਂ sandwich ਲਈ ਵੀ ਰੱਖ ਲਾਂ। ਉਹ ਵੀ ਅਗਰ ਆਪਾਂ ਘਰ ਪੁਦੀਨੇ ਦੀ ਚਟਨੀ ਬਣਾਉਂਦੇ ਹਾਂ, ਆਪਾਂ ਅਗਰ sandwich ਬਣਾਉਂਦੇ, ਉਹ 'ਤੇ ਲਗਾ ਸਕਦੇ ਹਾਂ sandwich 'ਤੇ ਨਾ। ਤੇ ਬਸ ਫਿਰ ਮੈਂ ਸੋਸ ਲਗਾਈ ਤੇ ਮਿਊਨੀਸ ਇਹ ਵਾਲੀ ਅਵੀਵਾ ਦੀ ਲਿਆਂਦੀ ਹੋਈ ਆ ਤੇ ਇਹ ਵਾਲੀ ਲਗਾਈ। ਫਿਰ ਤਵੇ 'ਤੇ ਮੈਂ ਬਣਾਉਣ ਲੱਗੀ ਕਿਉਂਕਿ ਮੈਂ sandwich ਮੇਕਰ ਮੇਰੇ ਕੋਲ ਹੈ ਨਹੀਂ ਗਾ, ਉਹ ਵੀ ਮੈਂ ਲਵਾਂਗੀ, ਉਹ ਮੋਲ 'ਚੋਂ ਲਿਆਉਂਗੀ, ਕਿਉਂਕਿ ਅਸੀਂ ਜਦੋਂ ਰਾਸ਼ਨ ਲੈਣ ਜਾਣਾ ਉਦੋਂ ਮੈਂ ਦੇਖੂੰਗੀ, ਲੈ ਕੇ ਆਉਂਗੀ। ਫਿਲਹਾਲ ਤਾਂ ਮੈਂ ਤਵੇ 'ਤੇ ਹੀ ਬਣਾ ਲਏ ਸੀਗੇ, ਤਵੇ 'ਤੇ ਵੀ ਬਹੁਤ ਟੇਸਟੀ ਬਣਦੇ ਆ। ਤੇ ਖੀਰਾ ਵੀ ਲਗਾ ਦਿੱਤਾ ਸੀਗਾ ਇਹਦੇ ਉੱਪਰ sandwich 'ਚ। ਤੇ ਬਾਬੂ ਕੋ ਬਸ ਕਾਹਲਾ ਪਿਆ ਸੀ ਕਿ ਫਟਾਫਟ ਮਿਲ ਜਾਵੇ, ਤੇ ਟਾਈਮ ਤਾਂ ਲੱਗਦਾ ਹੀ ਆ। ਬਸ ਹੁਣ ਮੈਂ ਕਿਹਾ ਫਟਾਫਟ ਮੈਂ ਬਣਾ ਲਵਾਂ ਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਸੀ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਜਦੋਂ ਕਦੇ ਕਦੇ ਬਣਾਈਏ ਤਾਂ ਮਨ ਕਰ ਜਾਂਦਾ ਫਟਾਫਟ ਨਾ ਵੀ ਭੁੱਖ ਜ਼ਿਆਦਾ ਹੀ ਲੱਗਣ ਲੱਗ ਪੈਂਦੀ ਆ ਕਿ ਖਾਈਏ ਨਾ ਅਸੀਂ ਬਹਿ ਕੇ। ਤੇ ਬਸ ਫਿਰ ਮੈਂ ਇੱਥੇ ਆਪਣੇ ਲਈ ਤੇ ਬਾਬਕ ਲਈ ਬਣਾ ਰਹੀ ਸੀ। ਬਾਬਕ ਦੇ ਪਾਪਾ ਤਾਂ ਹੈ ਨਹੀਂ ਸੀਗੇ, ਉਹ ਕੰਮ ਤੇ ਗਏ ਹੋਏ ਸੀਗੇ। ਤੇ ਮੈਂ ਕਿਹਾ ਮੈਂ ਚੱਲ ਆਪਾਂ ਦੋਨਾਂ ਲਈ ਬਣਾ ਲੈਂਦੀ ਹਾਂ। ਦੋ ਦੋ ਅਸੀਂ ਬਣਾਏ ਆ, ਦੋ ਦੋ ਹੀ ਖਾ ਲਏ। ਤੇ ਬਾਬੁਕ ਕੈਮਰਾ ਤੇ ਕੈਮਰਾ ਹੀ ਹਿਲਾਈ ਜਾਂਦਾ ਸੀ। ਮੈਨੂੰ ਕਹੀ ਜਾਂਦੀ ਸੀਗੀ ਕਿ ਥੋੜ੍ਹਾ ਆਰਾਮ ਨਾਲ ਵੀਡੀਓ ਬਣਾ, ਮਤਲਬ ਇਹਨੂੰ ਮੈਂ ਦੱਸ ਵੀ ਰਹੀ ਸੀ ਕੈਮਰਾ ਇੱਦਾਂ ਪਕੜੀਦਾ ਹੁੰਦਾ, ਪਰ ਇਹਨੂੰ ਪਤਾ ਨਹੀਂ ਨਾ, ਹਜੇ ਬੱਚਾ ਆ। ਤੇ ਛੁੱਟੀਆਂ ਪੈ ਗਈਆਂ ਆ ਬਾਬੁਕ ਨੂੰ ਵੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਸਾਰੇ ਸਕੂਲਾਂ 'ਚ ਤਕਰੀਬਨ ਛੁੱਟੀਆਂ ਪੈ ਹੀ ਗਈਆਂ ਆ। ਤੇ ਹੁਣ ਬਸ ਇਹਨੂੰ ਵੀ ਛੁੱਟੀਆਂ ਦਾ ਕੰਮ ਮਿਲਿਆ ਹੋਇਆ, ਹੋਮਵਰਕ ਬਹੁਤ ਜ਼ਿਆਦਾ, ਉਹ ਵੀ ਕਰਵਾਉਣਾ ਆ। ਤੇ ਦੇਖੂੰਗੀ ਥੋੜ੍ਹੇ ਕੁ ਦਿਨ ਬਾਅਦ ਕਰਵਾਉਂਗੀ, ਹਜੇ ਤਾਂ ਫਿਲਹਾਲ ਅੱਜ ਕੱਲ੍ਹ 'ਚ ਹੀ ਛੁੱਟੀਆਂ ਪੈ ਗਈਆਂ ਸੀ ਇਹਨੂੰ। ਦੋ ਕੁ ਦਿਨ ਹੀ ਹੋਏ ਸੀ ਛੁੱਟੀਆਂ ਪਈਆਂ ਨੂੰ, ਮਈ 'ਚ ਹੀ ਸ਼ੁਰੂ, ਮਈ 'ਚ ਹੀ ਪੈ ਗਈਆਂ ਸੀ ਛੁੱਟੀਆਂ। ਤੇ ਜੂਨ ਦਾ ਪੂਰਾ ਮੰਥ ਇਹ ਵੀ ਛੁੱਟੀਆਂ ਦਾ ਹੀ ਆ, ਫਸਟ ਜੁਲਾਈ ਨੂੰ ਸਕੂਲ ਲੱਗੂਗੇ। ਬਸ ਇੱਧਰ ਮੈਂ ਆਪਣਾ sandwich ਵੀ ਰੈਡੀ ਕਰ ਲਿਆ ਤੇ ਦੂਸਰੇ ਪਾਸੇ ਦੂਸਰਾ sandwich ਵੀ ਤਿਆਰ ਕਰ ਰਹੀ ਹਾਂ। ਖੀਰਾ ਲਗਾ ਲਿਆ ਆ ਤੇ ਅਗਰ ਮੇਰੇ ਕੋਲ ਅਗਰ ਮੇਰੇ ਕੋਲ ਟਮਾਟਰ ਟਮਾਟਰ ਵੀ ਹੈਗਾ ਸੀ, ਪਿਆਜ਼ ਵੀ ਸੀ, ਪਰ ਮੈਂ ਇੰਨਾ ਤਾਮਝਾਮ ਨਹੀਂ ਕੀਤਾ। ਉਹ ਵੀ ਪਾ ਸਕਦੇ ਆ ਆਪਾਂ ਟਮਾਟਰ, ਪਿਆਜ਼। ਤੇ ਮੈਨੂੰ ਗਰਮੀ ਬਹੁਤ ਲੱਗ ਰਹੀ ਸੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਆ ਕਿਚਨ ਆ, ਕਿਚਨ 'ਤੇ ਇੱਧਰ ਸਿੱਧੀ ਧੁੱਪ ਆ ਜਾਂਦੀ। ਤੇ ਮੈਨੂੰ ਇਹ ਸੀ ਕਿ ਮੈਂ ਫਟਾਫਟ ਇੱਧਰੋਂ ਨਾ ਫਰੀ ਹੋਵਾਂ, ਫਰੀ ਹੋ ਕੇ ਤੇ ਮੈਂ ਫਟਾਫਟ ਆਪਣਾ ਜੋ ਹੈਗਾ ਆ ਕੰਮ ਨਿਪਟਾ ਕੇ ਉੱਧਰ ਜਾਵਾਂ ਕਮਰੇ 'ਚ। ਤੇ ਇਸ ਲਈ ਮੈਂ ਟਮਾਟਰ, ਪਿਆਜ਼ ਇੱਧਰ ਕੁਛ ਨਹੀਂ ਕੀਤਾ, ਕੁਛ ਨਹੀਂ ਪਾਇਆ ਪੂਇਆ, ਇਕੱਲਾ ਖੀਰਾ, ਮੈਂ ਖੀਰਾ ਕੱਟ ਲਿਆ ਸੀ ਤੇ ਖੀਰਾ ਪਾ ਦਿੱਤਾ। ਤੇ ਅਗਰ ਆਪਣੇ ਕੋਲ ਚੀਜ਼ ਹੋਵੇ, ਉਹ ਵੀ ਆਪਾਂ ਪਾ ਸਕਦੇ ਹਾਂ। ਬਹੁਤ ਟੇਸਟੀ ਇੱਦਾਂ ਵੀ, ਮਤਲਬ ਸਿੰਪਲ ਤਰੀਕੇ ਨਾਲ sandwich ਬਣਾਓ, ਅੱਧੀ ਸਿੰਪਲ, ਬਹੁਤ ਟੇਸਟੀ ਲੱਗਦਾ ਹੈ। ਬਸ ਆਲੂ ਆਪਾਂ ਉਬਾਲ ਲਓ, ਆਲੂ ਦੀ ਪਿੱਠੀ ਬਣਾ ਕੇ ਉਹਨੂੰ ਭਰ ਲਓ। ਪਹਿਲਾਂ ਮੈਂ ਸੋਚਿਆ ਸੀ ਕਿ ਮੈਂ ਟੋਸਟ ਬਣਾਉਂਗੀ, ਫਿਰ ਮੈਂ ਕਿਹਾ ਨਹੀਂ, ਟੋਸਟ ਨੂੰ ਵੀ ਟਾਈਮ ਲੱਗਣਾ ਤੇ ਜੋ ਜਲਦੀ ਬਣਨ ਵਾਲਾ ਉਹੀ ਬਣਾਉਂਦੀ ਆ। ਫਿਰ ਮੈਂ sandwich ਹੀ ਸੋਚਿਆ, ਮੈਂ ਕਿਹਾ sandwich ਹੀ ਬਣਾਉਂਦੀ ਹਾਂ। ਤੇ ਇੱਥੇ ਬਣ ਗਿਆ ਇੱਕ sandwich. ਪਹਿਲਾਂ ਮੈਂ ਇਹ sandwich ਬਾਬੂ ਨੂੰ ਹੀ ਦਊਂਗੀ, ਕਿਉਂਕਿ ਇਹਨੂੰ ਬੜੀ ਜ਼ਿਆਦਾ ਭੁੱਖ ਲੱਗੀ ਆ, ਇਹਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ। ਉੱਧਰ ਗੁੜੀਆ ਰਾਣੀ ਮੇਰੀ ਸੋ ਰਹੀ ਆ। ਤੇ ਮੈਨੂੰ ਇਹ ਵੀ ਸੀਗਾ ਕਿ ਉਹਦੇ ਸੌਣ ਤੋਂ ਪਹਿਲਾਂ ਪਹਿਲਾਂ ਮੈਂ ਬਣਾ ਲਵਾਂ, ਕਿਉਂਕਿ ਅਗਰ ਉਹ ਉੱਠ ਗਈ ਫਿਰ ਬਣਨੇ ਨਹੀਂ ਹੈਗੇ। ਤੁਹਾਨੂੰ ਪਤਾ ਹੀ ਹੈ, ਛੋਟਾ ਬੱਚਾ ਹੋਵੇ ਫਿਰ ਕੁਛ ਨਹੀਂ ਇੱਦਾਂ ਦਾ ਕੰਮ ਕੁੰਮ ਹੁੰਦਾ। ਤੇ ਮੈਂ ਫਿਰ ਉਹੀ ਸੀ, ਫਿਰ ਮੈਂ ਕਿਹਾ ਚਲੋ ਫਟਾਫਟ ਬਣਾ ਵੀ ਲੈਂਦੀ ਹਾਂ। ਦੋ ਹੀ ਰੀਜਨ ਸੀਗੇ, ਇੱਕ ਗਰਮੀ ਔਰ ਇੱਕ ਗੁੜੀਆ ਰਾਣੀ, ਉਹ ਉੱਠ ਜਾਵੇ ਤਾਂ ਫਿਰ ਕੁਛ ਨਹੀਂ ਬਣਨਾ ਸੀਗਾ। ਤੇ ਬਸ ਦੇਖੋ ਕਿੰਨਾ ਕ੍ਰਿਸਪੀ ਲੱਗਦਾ ਹੈ sandwich. ਸਲੋ ਗੈਸ 'ਤੇ ਮਤਲਬ ਇਹਨੂੰ ਬਣਾਓ, ਬਹੁਤ ਟੇਸਟੀ, ਬਹੁਤ ਵਧੀਆ ਬਣਦਾ ਆ। ਮੈਂ ਬਿਲਕੁਲ ਸਲੋ ਸਲੋ ਕੀਤਾ ਸੀਗਾ ਗੈਸ ਤੇ ਸਲੋ 'ਤੇ ਬਣਾਇਆ ਸੀ ਮੈਂ, ਤੇ ਬਹੁਤ ਵਧੀਆ ਬਣਿਆ ਔਰ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਸੀਗਾ। ਸਿੰਪਲ ਤਰੀਕੇ ਨਾਲ ਬਣਾਇਆ ਤੇ ਤੁਸੀਂ ਵੀ ਇੱਦਾਂ ਜ਼ਰੂਰ ਟਰਾਈ ਕਰਿਓ ਇੱਕ ਵਾਰੀ। ਵੈਸੇ ਤਾਂ ਸਾਰੇ ਆਮ ਤਕਰੀਬਨ ਲੋਕ ਐਸ ਇੱਦਾਂ ਬਣਾਉਂਦੇ ਹੀ ਆ, ਤੇ ਇਹ 'ਚ ਟਰਾਈ ਕਰਨ ਦੀ ਕੋਈ ਲੋੜ ਹੀ ਨਹੀਂ ਹੈਗੀ, ਆਮ ਬਣਦੇ ਹੀ ਆ ਇੱਦਾਂ ਨਾ। ਤੇ ਮੈਂ ਫਿਰ ਭਾਵੁਕ ਨੂੰ ਪਹਿਲਾਂ ਕੱਟ ਕਰਕੇ ਦਿੱਤਾ, ਮੈਂ ਕਿਹਾ ਪਹਿਲਾਂ ਤੂੰ ਖਾ ਤੇ ਉੱਧਰ ਗੁੜੀਆ ਰਾਣੀ ਕੋਲ ਜਾ, ਕਿਉਂਕਿ ਉਹ ਇਕੱਲੀ ਪਈ ਸੀਗੀ, ਉੱਧਰ ਕੋਈ ਹੈ ਨਹੀਂ ਸੀ। ਜਦੋਂ ਸੌਂਦੀ ਉੱਧਰ ਮੈਂ ਸਿਰਹਾਣੇ ਵਗੈਰਾ ਆਲੇ ਦੁਆਲੇ ਰੱਖਦੀ ਹਾਂ, ਪਰ ਫਿਰ ਵੀ ਮੈਂ ਇਹਨੂੰ ਕਿਹਾ ਵੀ ਪਹਿਲਾਂ ਤੂੰ ਆਪਣਾ sandwich ਲੈ ਜਾ ਤੇ ਜਾ ਗੁੜੀਆ ਰਾਣੀ ਕੋ। ਤੇ ਦੇਖੋ, ਮੈਂ ਇਹਨੂੰ ਕੱਟ ਕਰਕੇ ਵੀ ਦੇ ਦਿੱਤਾ ਔਰ ਕਿੰਨਾ ਵਧੀਆ ਲੱਗ ਰਿਹਾ ਆ, ਬਹੁਤ ਟੇਸਟੀ ਬਣਿਆ ਸੀਗਾ। ਅਗਰ ਮੇਰੇ ਕੋਲ ਦੇਸੀ ਘਿਓ ਹੁੰਦਾ, ਦੇਸੀ ਘਿਓ ਹੈ ਨਹੀਂ ਸੀ, ਮੈਂ ਦੇਸੀ ਘਿਓ ਲਗਾਉਣਾ ਸੀਗਾ ਤੇ ਰਿਫਾਇੰਡ ਨਾਲ ਹੀ ਬਣਾ ਲਿਆ ਸੀ। ਤੇ ਦੇਖੋ ਕਿੰਨਾ ਵਧੀਆ ਲੱਗਿਆ, ਵਧੀਆ ਬਣਿਆ। ਚਲੋ ਹੁਣ ਮੈਂ ਇੱਥੇ ਵੀਡੀਓ the and ਕਰਦੀ ਹਾਂ। ਅਗਰ ਇਹ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Bye bye.